ਵਾਹਿਗੁਰੂ ਜੀ। ਦੋਹਰਾ। ਭੀਮ ਚੰਦ ਕਹਿਲੂਰੀਆ ਸੈਲ ਨਰਿੰਦ ਬਿਲੰਦ। ਸੁਨ ਸਤਿਗੁਰ ਕੇ ਸੁਜਸ ਕੋ ਹਿਰਦੇ ਵਿਸਾਲ ਆਨੰਦ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭੀਮ ਚੰਦ ਕਹਿਲੂਰੀਆ ਸੈਲ ਨਰਿੰਦ ਬਿਲੰਦ। ਸੁਨ ਸਤਿਗੁਰ ਕੇ ਸੁਜਸ ਕੋ ਹਿਰਦੇ ਵਿਸਾਲ ਆਨੰਦ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ, ਪਿਆਰੀ ਸਾਧ ਸੰਗਤ, ਵਡਭਾਗੇ ਹੋ। ਸ਼ਾਮ ਦੇ ਦੀਵਾਨ 'ਚ ਜੁੜ ਮਿਲ ਬੈਠ ਕੇ ਆਪ ਸੰਗਤਾਂ ਨੇ ਗੁਰੂ ਚਰਨਾਂ ਦਾ ਪਿਆਰ ਲਿਆ ਹੈ, ਆਪਣੇ ਜੀਵਨ ਦੀਆਂ ਘੜੀਆਂ ਸਫਲੀਆਂ ਕੀਤੀਆਂ ਨੇ, ਬਹੁਤ ਵੱਡੇ ਭਾਗ ਨੇ। ਸੋ ਚੱਲਦੇ ਦੀਵਾਨ ਦੇ ਵਿੱਚ ਕੁਝ ਹੋਰ ਸਮਾਂ ਆਪਾਂ ਥੋੜ੍ਹਾ ਸਮਾਂ ਸਫਲਾ ਕਰੀਏ। ਚੱਲ ਰਿਹਾ ਲੜੀਵਾਰ ਇਤਿਹਾਸ ਧੰਨ ਗੁਰੂ ਕਲਗੀਧਰ ਪਿਤਾ ਬਾਜਾਂ ਵਾਲੇ ਪਾਤਸ਼ਾਹ ਜੀ ਦਾ ਆਪ ਸੰਗਤਾਂ ਸਰਵਣ ਕਰਦੇ ਆ ਰਹੇ ਹੋ। ਪਾਤਸ਼ਾਹ ਨੇ ਨਗਾਰਾ ਵਢਾਇਆ। ਗੂੜ੍ਹੇ ਪਹਾੜਾਂ ਦੇ ਵਿੱਚ, ਸ਼ੈਲ ਦੀਆਂ ਕੰਦਰਾਂ ਦੇ ਵਿੱਚ ਰਣਜੀਤ ਨਗਾਰੇ ਦੀਆਂ ਗੂੰਜਾਂ ਪਈਆਂ। ਬਿਲਾਸਪੁਰ ਰਾਜਧਾਨੀ, ਕਹਿਲੂਰੀਆ ਰਿਆਸਤ, ਰਾਜਾ ਭੀਮ ਚੰਦ, ਇਹਦੇ ਕੰਨਾਂ ਤੱਕ ਇਹ ਆਵਾਜ਼ ਗਈ ਗੂੰਜਦੇ ਨਗਾਰੇ ਦੀ। ਪੁੱਛਦਾ ਮੰਤਰੀਆਂ ਨੂੰ ਕਿ ਨਵਾਂ ਕੋਈ ਨਗਾਰਾ ਵੱਜ ਰਿਹਾ ਹੈ। ਤਾਂ ਇਹਦਾ ਜਿਹੜਾ ਮੰਤਰੀ ਸੀ, ਬੜਾ ਸਿਆਣਾ ਸੀ। ਬੜੇ ਸੁੰਦਰ ਤਰੀਕੇ ਨਾਲ ਉਸ ਮੰਤਰੀ ਨੇ ਦੱਸਿਆ ਜੋ ਆਪ ਨੇ ਕੱਲ੍ਹ ਸੁਣਿਆ। ਗੁਰੂ ਨਾਨਕ ਮਹਾਰਾਜ ਦੀ ਗੱਦੀ ਦੇ ਵਾਰਸ ਸੋਢੀ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਬਿਰਾਜਮਾਨ ਹੋਏ। ਉਹਨਾਂ ਦਾ ਪੋਤਰਾ ਹੁਣ ਗੋਬਿੰਦ ਰਾਏ ਅਨੰਦਪੁਰ ਸਾਹਿਬ, ਜਿਹੜਾ ਉਹਨਾਂ ਦੇ ਪਿਤਾ ਨੇ ਨਗਰ ਵਸਾਇਆ ਹੈ ਜ਼ਰ ਖਰੀਦ ਕੇ, ਗੁਰੂ ਨਾਨਕ ਮਹਾਰਾਜ ਦੀ ਗੱਦੀ ਹੈ, ਉਸ ਗੱਦੀ ਦੇ ਉਹ ਮਾਲਕ ਨੇ, ਉਹਨਾਂ ਵੱਲੋਂ ਇਹ ਨਗਾਰਾ ਵਜਾਇਆ ਜਾ ਰਿਹਾ ਹੈ।
ਆਪਾਂ ਨੂੰ ਵੀ ਚਾਹੀਦਾ ਹੈ, ਜਿਹੜੇ ਰੱਬ ਦੇ ਫਕੀਰ ਨੇ, ਰੱਬ ਦੇ ਪਿਆਰੇ ਨੇ, ਉਹਨਾਂ ਦੇ ਨਾਲ ਆਪਾਂ ਵੀ ਸੁਲ੍ਹਾ ਕਰੀਏ। ਭਾਵੇਂ ਔਰੰਗਜ਼ੇਬ ਬਾਦਸ਼ਾਹ ਦੇ ਨਾਲ ਵਿਰੋਧਤਾ ਹੈ, ਆਪਾਂ ਨੂੰ ਉਹਨਾਂ ਨਾਲ ਸੁਲ੍ਹਾ ਕਰਨੀ ਚਾਹੀਦੀ ਹੈ, ਕਿਉਂ ਰਾਜੇ ਮਹਾਰਾਜੇ ਉਹਨਾਂ ਦੇ ਦਰ ਤੇ ਪਹੁੰਚਦੇ ਨੇ। ਸ਼ਾਮ ਦਾ ਰਾਜਾ ਰਤਨ ਰਾਏ ਆਇਆ, ਹੋਰ ਵੀ ਕਈ ਇਲਾਕਿਆਂ ਦੇ ਰਾਜੇ, ਜਿਸ ਤਰ੍ਹਾਂ ਰਾਜਾ ਫਤਿਹ ਚੰਦ ਪਟਨਾ ਸਾਹਿਬ ਦਾ ਵੀ ਆਇਆ। ਸੋ ਇਉਂ ਰਾਜੇ ਮਹਾਰਾਜ ਦੇ ਦਰ ਤੇ ਆਉਂਦੇ ਨੇ, ਆਪਾਂ ਨੂੰ ਚਾਹੀਦਾ ਕਿ ਉਹਨਾਂ ਨਾਲ ਸੁਲ੍ਹਾ ਕਰ ਲਈਏ, ਕਿਉਂਕਿ ਆਪਣੇ ਨਜ਼ਦੀਕ ਨੇ। ਇਹ ਜਿਹੜਾ ਰਾਜਾ ਸੁਣ ਕੇ ਇਹਦੇ ਮਨ ਵਿੱਚ ਆਇਆ ਕਿ ਹਾਂ, ਇੱਕ ਵਾਰੀ ਸੁਲ੍ਹਾ ਕਰਨੀ ਚਾਹੀਦੀ ਹੈ। ਇੱਥੋਂ ਇਹ ਇਤਿਹਾਸ ਆਰੰਭ ਹੋ ਰਿਹਾ। ਆਓ, ਗੁਰੂ ਚਰਨਾਂ ਦੇ ਧਿਆਨ 'ਚ ਜੁੜਦੇ ਹੋਏ ਰਸਨਾ ਪਵਿੱਤਰ ਕਰੀਏ, ਅਗਲਾ ਇਤਿਹਾਸ ਸੁਣੀਏ, ਪਿਆਰ ਦੇ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਦੋਹਰਾ। ਭੀਮ ਚੰਦ ਕੈ ਲੂਰੀਆ, ਸੈਲ ਨਰਿੰਦ ਬਿਲੰਦ।
ਜਿਹੜਾ ਇਹ 22 ਰਾਜੇ ਸਨ, 22 ਧਾਰ ਪਹਾੜੀ ਰਾਜੇ, ਉਹਨਾਂ ਸਾਰਿਆਂ ਵਿੱਚੋਂ ਇਹਦੀ ਵੱਡੀ ਰਿਆਸਤ ਸੀ, ਇਹ ਸਾਰਿਆਂ ਦਾ ਆਗੂ ਸੀ, ਵੱਡਾ ਰਾਜਾ ਸੀ।
ਸੁਨ ਸਤਿਗੁਰ ਕੇ ਸੁਜਸ ਕੋ, ਹਿਰਦੇ ਵਿਸਾਲ ਆਨੰਦ।
ਜਦੋਂ ਇਹਦੇ ਵਜ਼ੀਰ ਮੰਤਰੀ ਨੇ ਗੁਰੂ ਨਾਨਕ ਦੇ ਘਰ ਦੀ ਸੋਭਾ ਉਪਮਾ ਦੱਸੀ, ਤਾਂ ਇਹਦਾ ਮਨ ਵੀ ਬੜਾ ਖੁਸ਼ ਹੋਇਆ ਹੈ।
ਚੌਪਈ। ਸਚਿਵਨ ਸੰਗ ਮੰਤਰ ਪੁਨ ਕਰਿਓ।
ਤਾਂ ਇਹਨੇ ਸਾਰੇ ਆਪਣੇ ਮੰਤਰੀਆਂ ਨਾਲ, ਵਜ਼ੀਰ ਦੇ ਨਾਲ ਇੱਕ ਸਲਾਹ ਕੀਤੀ, ਮੰਤਰ ਮਤਾ ਪਕਾਇਆ ਹੈ।
ਸੰਧ ਬਿਖੇ ਗੁਣ ਬ੍ਰਿੰਦ ਵਿਚਰਿਓ।
ਕੀ ਵਿਚਾਰੀ ਗੱਲ? ਕਹਿਣ ਲੱਗੇ ਵੀ ਲੜਾਈ ਤਾਂ ਜਦੋਂ ਮਰਜ਼ੀ ਕਰ ਲਓ, ਉਹਦੇ ਵਿੱਚ ਬਖੇੜਾ ਝਗੜਾ ਹੀ ਹੁੰਦਾ ਹੈ, ਪਰ ਜਿਹੜਾ ਮਿਲਾਪ ਹੁੰਦਾ ਹੈ, ਸੰਧੀ ਹੁੰਦੀ ਹੈ, ਉਹਦੇ ਵਿੱਚ ਸੁੱਖ ਜ਼ਿਆਦੇ ਹੁੰਦੇ ਨੇ। ਹੈ ਵੀ ਸੱਚ ਹੈ ਸਾਧ ਸੰਗਤ ਜੀ। ਲੜਾਈ ਤਾਂ ਤੁਸੀਂ ਜਦੋਂ ਮਰਜ਼ੀ ਜਾਂਦੇ ਰਾਹ ਦੀ ਰਾਹੀ ਨਾਲ ਲੜ ਪਓ, ਪਰ ਜਿਹੜਾ ਮਿੱਤਰਤਾ ਹੈ, ਜੋ ਮਿਲਾਪ ਹੈ, ਜੇ ਕਿਤੇ ਵਿਰੋਧਤਾ ਵੀ ਹੈ, ਉਸ ਵਿਰੋਧਤਾ ਨੂੰ ਦੂਰ ਕਰਕੇ ਤੁਸੀਂ ਮਿੱਤਰਤਾ ਨਿਭਾਉਂਦੇ ਹੋ, ਮਿਲਦੇ ਹੋ ਇੱਕ ਦੂਸਰੇ ਦੇ ਨਾਲ, ਸਾਂਝ ਪਾਉਂਦੇ ਹੋ, ਤਾਂ ਉਹਦੇ ਵਿੱਚ ਸੁੱਖ ਜ਼ਿਆਦਾ ਹੋਇਆ ਕਰਦਾ।
ਇਹ ਗੱਲ ਇਸ ਰਾਜੇ ਨੇ ਵੀ ਵਿਚਾਰੀ ਹੈ।
ਸੁਨੋ ਵਜ਼ੀਰ ਪ੍ਰਥਮ ਤੈ ਜਾਈਐ।
ਕੀ ਆਖਿਆ, ਹੇ ਵਜ਼ੀਰ, ਹੁਣ ਤੂੰ ਪਹਿਲਾਂ ਸਤਿਗੁਰਾਂ ਕੋਲ ਜਾ ਕੇ ਆ।
ਭੇਤ ਸਕਲ ਬਾਤਨ ਸੇ ਪਾਈਐ।
ਸਤਿਗੁਰਾਂ ਨਾਲ ਗੱਲਾਂ ਕਰਕੇ ਤੇ ਜਾ ਕਰਕੇ ਉਹਨਾਂ ਦੇ ਜਿਹੜਾ ਸਥਾਨ ਹੈ ਅਨੰਦਪੁਰ, ਉੱਥੇ ਸਾਰੀਆਂ ਗੱਲਾਂ ਦਾ ਭੇਤ ਲੈ ਕੇ ਆਓ।
ਹਮ ਕੰਨੈ ਕੋ ਟੇਕਨ ਮਾਥਾ।
ਸਾਡੇ ਵੱਲੋਂ ਸਤਿਗੁਰਾਂ ਨੂੰ ਕੰਨੈ, ਇਹ ਪਹਾੜੀ ਇਲਾਕੇ ਦੀ ਖਾਦਰਿਆਂ ਦੀ ਬੋਲੀ ਹੈ। ਕਵੀ ਜੀ ਨੇ ਦੇਖੋ ਇਹ ਕੰਨੈ ਸ਼ਬਦ ਵਰਤਿਆ ਹੈ ਵੀ ਸਾਡੇ ਵੱਲੋਂ ਸਤਿਗੁਰੂ ਮਹਾਰਾਜ ਜੀ ਨੂੰ ਮੱਥਾ ਟੇਕਣਾ।
ਪੁਨ ਗੁਰ ਸਾਥ ਮੇਲ ਕੀ ਗਾਥਾ।
ਫਿਰ ਸਤਿਗੁਰਾਂ ਨਾਲ ਮਿਲਣ ਦੀ ਗੱਲ ਆਰੰਭ ਕਰਨੀ।
ਅਪਰ ਨਰੇਸ਼ਨ ਸਮ ਹਮ ਨਾਹੀ।
ਇਹ ਦੱਸਣਾ ਸਤਿਗੁਰਾਂ ਨੂੰ ਕਿ ਹੋਰ ਰਾਜਿਆਂ ਵਰਗੇ ਅਸੀਂ ਰਾਜੇ ਨਹੀਂ ਹਾਂ।
ਸਦਾ ਬਾਸ ਬਾਸੈ ਪੁਰ ਬਾਹੀ।
ਨਾਲੇ ਫਿਰ ਅਸੀਂ ਤੁਹਾਡੇ ਸ਼ਹਿਰ ਨਗਰ ਅਨੰਦਪੁਰ ਸਾਹਿਬ ਦੇ ਸਦਾ ਨੇੜੇ ਵਸਣ ਵਾਲੇ ਹਾਂ।
ਅਨੇਕ ਬਿਧਨ ਕੇ ਰਾਜਨ ਕਾਜ।
ਕਿਉਂਕਿ ਜਿਹੜੇ ਰਾਜੇ ਹੁੰਦੇ ਨੇ, ਰਾਜਿਆਂ ਥਣੀ ਅਨੇਕਾਂ ਪ੍ਰਕਾਰ ਦੇ ਉਧਰ ਉਧਰੀ ਕੰਮ ਪੈਂਦੇ ਹਨ।
ਕਰਹਿ ਆਨ ਜੁਤ ਚਮੂ ਸਮਾਜ।
ਕਿਉਂਕਿ ਸਮਾਜ ਕਰਕੇ ਵੀ, ਫੌਜਾਂ ਕਰਕੇ ਵੀ, ਵੀ ਤੁਸੀਂ ਵੀ ਫੌਜਾਂ ਰੱਖੀਆਂ ਨੇ, ਨਗਾਰਾ ਵਜਾਉਂਦੇ ਹੋ, ਤੁਹਾਡੇ ਕੋਲ ਵੀ ਬਹੁਤ ਸੰਗਤਾਂ ਆਉਂਦੀਆਂ ਨੇ। ਮੈਂ ਰਾਜਾ ਹਾਂ, ਮੇਰੇ ਕੋਲ ਰਿਆਸਤ ਹੈ, ਮੇਰੇ ਕੋਲ ਵੀ ਫੌਜਾਂ ਨੇ, ਨਗਾਰੇ ਮੇਰੇ ਵੀ ਵੱਜਦੇ ਨੇ। ਇਸ ਕਰਕੇ ਆਪਾਂ ਦੋਹੇ ਬਰਾਬਰ ਦੇ ਹਾਂ।
ਸੰਧ ਕਰੈ ਸੁਧਰੈ ਜੂ ਔਰ।
ਜਦੋਂ ਦੋਹੇ ਪਾਸਿਓਂ ਕਈ ਕੰਮ ਪੈ ਜਾਣ ਤਾਂ ਦੋਹਾਂ ਪਾਸਿਓਂ ਸੰਧੀ ਕੀਤੀ ਹੋਈ ਹੈ, ਤਾਂ ਬਹੁਤ ਜ਼ਿਆਦਾ ਕੰਮ ਸਿਮਰ ਜਾਂਦੇ ਨੇ।
ਘਾਲ ਸਕੈ ਨ ਸ਼ਤਰੂ ਜੋਰ।
ਜੇ ਕੋਈ ਵੈਰੀ ਦੁਸ਼ਮਣ ਚੜ੍ਹ ਕੇ ਆਵੇ, ਇੱਕ ਦੂਸਰੇ ਦੀ ਆਪਾਂ ਮਦਦ ਕਰਾਂਗੇ ਤਾਂ ਵੈਰੀ ਦਾ ਜ਼ੋਰ ਨਹੀਂ ਆਪਣੇ ਤੇ ਚੱਲ ਸਕਦਾ।
ਸਭ ਹੀ ਰੀਤ ਹੋਏ ਹਮ ਹਾਛੇ।
ਸਾਰੀਆਂ ਰੀਤਾਂ ਕਰਕੇ ਆਪਾਂ ਇੱਕ ਦੂਸਰੇ ਦੇ ਨਾਲ ਅੱਛੀ ਦੋਸਤੀ ਨਿਭਾ ਸਕਦੇ ਹਾਂ, ਇੱਕ ਦੂਸਰੇ ਦਾ ਭਾਵ ਕਿ ਮਦਦਗਾਰ ਬਣ ਸਕਦੇ ਹਾਂ।
ਬਨੈ ਸਹਾਇਕ ਜਬ ਹੂੰ ਬਾਛੇ।
ਜਦੋਂ ਕੋਈ ਇੱਛਾ ਹੋਵੇ ਇੱਕ ਦੂਸਰੇ ਦੀ ਸਹਾਇਤਾ ਵਾਸਤੇ ਤਾਂ ਸਹਾਇਤਾ ਕਰਾਂਗੇ।
ਜੇ ਸਨਮਾਨੈ ਮੋਇ ਮਿਲਾਪ।
ਇਸ ਤਰ੍ਹਾਂ ਇਹ ਭੀਮ ਚੰਦ ਕਹਿ ਰਿਹਾ ਹੈ ਮੰਤਰੀ ਨੂੰ, ਸਤਿਗੁਰਾਂ ਨੂੰ ਇਹ ਗੱਲਾਂ ਕਹਿਣੀਆਂ, ਜੇ ਸਤਿਗੁਰੂ ਮੇਰਾ ਸਨਮਾਨ ਕਰਨ, ਮੈਨੂੰ ਮਿਲਣ ਵਾਸਤੇ ਚਾਹਣ।
ਪਹੁੰਚ ਆਪ ਕੀ ਲੀਜੈ ਥਾਪ।
ਤਾਂ ਸਤਿਗੁਰੂ ਮਹਾਰਾਜ ਦੇ ਨਾਲ ਇਹ ਗੱਲ ਪੱਕੀ ਕਰ ਲੈਣੀ, ਸਮਾਂ ਬੰਨ੍ਹ ਲੈਣਾ ਕਿ ਕਦੋਂ ਆ ਕੇ ਥਾਪ ਲੈਣਾ, ਵੀ ਕਦੋਂ ਆ ਕੇ ਭੀਮ ਚੰਦ ਰਾਜਾ ਆਪ ਜੀਆਂ ਨੂੰ ਮਿਲੇ।
ਆਪਣੋ ਓਜ ਪ੍ਰਤਾਪ ਦਿਖਾਵੋ।
ਨਾਲੇ ਫਿਰ ਆਪਣਾ ਓਜ ਪ੍ਰਤਾਪ, ਆਪਣਾ ਬਲ ਵੀ ਦਿਖਾਉਣਾ ਹੈ ਕਿ ਮੈਂ ਵੱਡਾ ਰਾਜਾ ਹਾਂ, ਮੇਰੇ ਕੋਲ ਵੱਡੀ ਫੌਜ ਹੈ।
ਨ੍ਰਿਪ ਸਭ ਤੇ ਬੜਿਆਏ ਬਤਾਵੋ।
ਇਹ ਦੱਸਣਾ ਕਿ ਸਾਰਿਆਂ ਰਾਜਿਆਂ ਨਾਲੋਂ ਮੈਂ ਵੱਡਾ ਹਾਂ, ਸਾਰੇ ਰਾਜੇ ਮੇਰੀ ਈਨ ਮੰਨਦੇ ਨੇ।
ਇਤਿਆਦਿ ਕਹਿ ਅਨੇਕ ਪ੍ਰਕਾਰੀ।
ਇਸ ਤਰ੍ਹਾਂ ਅਨੇਕਾਂ ਪ੍ਰਕਾਰ ਦੀਆਂ ਗੱਲਾਂ ਭੀਮ ਚੰਦ ਨੇ ਮੰਤਰੀ ਨੂੰ ਆਖੀਆਂ।
ਪਠਿਓ ਵਜ਼ੀਰ ਗ੍ਰੇਸ਼ ਹੰਕਾਰੀ।
ਇਹ ਹੰਕਾਰੀ ਰਾਜੇ ਪਹਾੜੀ ਨੇ ਆਪਣਾ ਵਜ਼ੀਰ ਸਤਿਗੁਰਾਂ ਵੱਲ ਭੇਜਿਆ।
ਮਾਨਵ ਬ੍ਰਿੰਦ ਸੰਗ ਕਰ ਦੀਨੇ।
ਇਉਂ ਬਹੁਤ ਜ਼ਿਆਦਾ ਨਾਲ ਬੰਦੇ ਵੀ ਭੇਜੇ ਹਨ ਆਪਣੀ ਭਾਵ ਕਿ ਚੜ੍ਹਤ ਦਿਖਾਉਣ ਵਾਸਤੇ।
ਰਜਤ ਲਸ਼ਟਕਾ ਕਰ ਗੈ ਲੀਨੇ।
ਕੁਛ ਨਾਲ ਅੱਗੇ ਚੋਬਦਾਰ ਭੇਜੇ ਨੇ, ਜਿਨ੍ਹਾਂ ਨੇ ਹੱਥਾਂ ਦੇ ਵਿੱਚ ਸੋਨੇ ਦੇ ਡੰਡੇ, ਜਿਹਨੂੰ ਚੋਬਾਂ ਕਹਿੰਦੇ ਨੇ। ਆਪਾਂ ਜਦੋਂ ਹਰਿਮੰਦਰ ਸਾਹਿਬ ਜੁਗੋ ਜੁਗ ਅਟੱਲ ਸਤਿਗੁਰੂ ਜੀ ਪ੍ਰਕਾਸ਼ ਹੋਣ ਵਾਸਤੇ ਅੰਮ੍ਰਿਤ ਵੇਲੇ ਤੋਂ ਆਉਂਦੇ ਨੇ, ਤਾਂ ਅੱਗੇ ਚੋਬਦਾਰ ਜਿਨ੍ਹਾਂ ਕੋਲ ਚਾਂਦੀ ਦੇ ਮੜ੍ਹੇ ਡੰਡੇ ਨੇ, ਪਰ ਕਈ ਵਾਰੀ ਸੋਨੇ ਦੇ ਵੀ ਮੜ੍ਹੇ ਵੀ ਹੁੰਦੇ, ਉਹਨੂੰ ਚੋਬ ਕਹਿੰਦੇ ਨੇ, ਉਹਨੂੰ ਰਜਤ ਡੰਡ ਕਹਿੰਦੇ ਨੇ, ਸੋਨੇ ਦਾ ਮੜ੍ਹਿਆ ਹੋਇਆ। ਸੋ ਇਸ ਤਰ੍ਹਾਂ ਇਹਦੇ ਵੀ ਜਿਹੜਾ ਇਹਦਾ ਮੰਤਰੀ ਹੈ, ਮੰਤਰੀ ਦੇ ਅੱਗੇ ਇਹਨੇ ਚੋਬਦਾਰ ਭੇਜੇ।
ਗਮਨਿਓ ਚੜ੍ਹ ਸੁੰਦਰ ਚੰਪਾਨ।
ਚੰਪਾਨ ਪਾਲਕੀ ਦੇ ਵਿੱਚ ਵਜ਼ੀਰ ਮੰਤਰੀ ਬਿਠਾ ਕਰਕੇ ਚੜ੍ਹਾ ਕੇ ਭੇਜਿਆ।
ਚਲੈ ਢਲੈਤ ਸ਼ਸਤਰ ਤਰਪਾਨ।
ਅੱਗੇ ਅੱਗੇ ਸੂਰਮੇ ਚੱਲਦੇ ਹਨ, ਜਿਨ੍ਹਾਂ ਨੇ ਸ਼ਸਤਰ ਧਾਰਨ ਕੀਤੇ ਹੋਏ ਨੇ।
ਉਤ ਪ੍ਰਸੰਗ ਨ੍ਰਿਪ ਕੋ ਤਿਸ ਬੇਰਾ।
ਇਸ ਤਰ੍ਹਾਂ ਗੱਲਾਂ ਬਾਤਾਂ ਕਰਕੇ ਭੀਮ ਚੰਦ ਨੇ ਆਪਣੇ ਮੰਤਰੀ ਨੂੰ ਸਤਿਗੁਰਾਂ ਕੋਲ ਸਾਰੀ ਗੱਲਬਾਤ ਕਰਨ ਵਾਸਤੇ ਭੇਜ ਦਿੱਤਾ। ਇਹ ਇਸ ਤਰ੍ਹਾਂ ਮੰਤਰੀ ਭਾਵ ਕਿ ਰਾਜੇ ਭੀਮ ਚੰਦ ਦੇ ਕਚਹਿਰੀ ਦਾ ਕਵੀ ਜੀ ਕਹਿੰਦੇ ਮੈਂ ਬਿਆਨ ਕੀਤਾ ਹੈ।
ਇਤ ਸਤਿਗੁਰ ਬੋ ਖੇਲ ਅਖੇਰਾ।
ਇੱਧਰ ਕਲਗੀਧਰ ਮਹਾਰਾਜ ਜਦੋਂ ਸ਼ਿਕਾਰ ਖੇਡਣ ਆਏ ਹੋਏ ਸੀ, ਨਗਾਰੇ ਦੀਆਂ ਗੂੰਜਾਂ ਪਹਾੜਾਂ ਵਿੱਚ ਪਈਆਂ, ਤਾਂ ਕਾਫੀ ਜ਼ਿਆਦਾ ਸ਼ਿਕਾਰ ਖੇਡਦੇ ਹੋਏ।
ਹਟੇ ਬਜਤ ਰਣਜੀਤ ਨਗਾਰਾ।
ਇਉਂ ਰਣਜੀਤ ਨਗਾਰਾ ਵੱਜਦਾ ਰਿਹਾ, ਸ਼ਿਕਾਰ ਖੇਡਦੇ ਰਹੇ, ਆਖਰ ਸਮੇਂ ਦੇ ਮੁਤਾਬਕ ਵਾਪਸ ਮੁੜੇ ਹਨ।
ਦੁਗਨ ਬੀਰ ਰਸ ਉਪਟਨ ਧਾਰਾ।
ਹੁਣ ਸੂਰਮਿਆਂ ਨੇ ਪਹਿਲਾਂ ਦੇ ਨਾਲੋਂ ਦੁੱਗਣਾ ਵੀਰ ਰਸ ਧਾਰਨ ਕੀਤਾ ਹੋਇਆ, ਜਦੋਂ ਨਗਾਰੇ ਦੀ ਗੂੰਜ ਪੈਂਦੀ ਹੈ।
ਦਿਨ ਪ੍ਰਤ ਅਧਿਕ ਪ੍ਰਤਾਪ ਸਮਾਜਾ।
ਇਸ ਕਰਕੇ ਫਿਰ ਗੁਰਸਿੱਖਾਂ ਦੇ ਵਿੱਚ, ਸੂਰਮਿਆਂ ਦੇ ਵਿੱਚ ਦਿਨਾਂ ਪ੍ਰਤੀ ਨਗਾਰੇ ਦੇ ਵੱਜਣ ਕਰਕੇ ਬਹੁਤ ਜ਼ਿਆਦਾ ਚਾਅ ਪੈਦਾ ਹੋ ਗਿਆ। ਸਤਿਗੁਰਾਂ ਦਾ ਇਸ ਕਰਕੇ ਬੜਾ ਪ੍ਰਤਾਪ ਵੱਧ ਰਿਹਾ ਹੈ।
ਜਿਸ ਪ੍ਰਕਾਰ ਹੋਏ ਕੋ ਬੜ ਰਾਜਾ।
ਇਉਂ ਮਾਨੋ ਜਿਵੇਂ ਕੋਈ ਮਹਾਨ ਵੱਡਾ ਰਾਜਾ ਹੋਵੇ। ਹੈ ਹੀ ਵੱਡੇ ਰਾਜੇ ਸਨ, ਸਤਿਗੁਰੂ ਸ਼ਾਹਾਂ ਦੇ ਸ਼ਹਿਨਸ਼ਾਹ ਸਨ।
ਇਸ ਕਰਕੇ ਸਤਿਗੁਰੂ ਮਹਾਰਾਜ ਜੀਆਂ ਦਾ ਜਿਵੇਂ ਬਹੁਤ ਮਹਾਨ ਵੱਡਾ ਹੀ ਰਾਜਾ ਹੋਵੇ।
ਸ਼ਸਤਰ ਪ੍ਰਹਰਨ ਬਾਤਨ ਕਰਤੇ।
ਇਉਂ ਸੂਰਮੇ ਆਪਸ ਵਿੱਚ ਹੀ ਗੱਲਾਂ ਕਰਦੇ ਹਨ, ਨਾਲੇ ਸ਼ਸਤਰ ਚਲਾਉਂਦੇ ਹਨ।
ਚਲਤ ਸਮੁਖਪੁਰ ਆਨੰਦ ਨਿਹਰਤੇ।
ਇਉਂ ਸ਼ਿਕਾਰ ਖੇਡ ਕੇ ਬੜੀ ਦੂਰ ਤੱਕ, ਬਿਲਾਸਪੁਰ ਦੇ ਨੇੜੇ ਤੱਕ ਜਾ ਕੇ ਵਾਪਸ ਮੁੜਦੇ ਨੇ, ਅਨੰਦਪੁਰ ਸਾਹਿਬ ਨੇੜੇ ਪਹੁੰਚੇ।
ਸ਼ਿਕਰੇ ਬਾਜ ਸਵਾਨ ਸਮੁਦਾਏ।
ਕਿਉਂਕਿ ਸ਼ਿਕਾਰ ਖੇਡਦਿਆਂ ਹੋਇਆਂ ਬਹੁਤ ਜ਼ਿਆਦਾ ਸ਼ਿਕਰੇ, ਬਾਜ, ਸੁਆਨ, ਇਹ ਸ਼ਿਕਾਰੀ ਜਾਨਵਰ ਹੁੰਦੇ ਨੇ ਸਿੱਖੇ ਹੋਏ। ਸ਼ਿਕਰੇ ਭਾਵ ਕਿ ਜਿਨ੍ਹਾਂ ਨੂੰ ਬਾਜ ਹੁੰਦੇ ਨੇ, ਸੁਆਨ ਕੁੱਤੇ ਹੁੰਦੇ ਨੇ ਸ਼ਿਕਾਰ ਖੇਡਣ ਵਾਲਿਆਂ ਦੇ ਕੋਲ। ਇਸ ਤਰ੍ਹਾਂ ਜਿਹੜੀਆਂ ਇਹ ਚੀਜ਼ਾਂ ਸਨ ਸਾਰੀਆਂ ਹੀ।
ਮੀਰ ਸ਼ਿਕਾਰ ਧਾਏ ਅਗਵਾਏ।
ਇਹ ਜਿਹੜਾ ਮੀਰ ਸ਼ਿਕਾਰੀ ਸੀ, ਸ਼ਿਕਾਰ ਖੇਡਣ ਦਾ ਅੱਗੇ ਸਾਰੇ ਪ੍ਰਬੰਧ ਕਰਨ ਵਾਲਾ, ਉਹ ਇਹਨਾਂ ਨੂੰ ਸਾਂਭਦਾ ਸੀ। ਬਾਜਾਂ ਨੂੰ ਵੀ, ਸ਼ਿਕਰੇ ਵੀ ਬਾਜਾਂ ਦਾ ਨਾਮ ਹੁੰਦਾ ਹੈ। ਛੋਟੇ ਬਾਜ ਹੁੰਦੇ ਨੇ ਜਿਹੜੇ ਦੂਰੋਂ ਝਪਟ ਮਾਰਦੇ ਨੇ। ਸੁਆਨ ਕੁੱਤੇ ਹੁੰਦੇ ਨੇ ਜਿਹੜੇ ਸ਼ਿਕਾਰੀ ਕੁੱਤੇ ਹੁੰਦੇ ਨੇ ਭੱਜ ਕੇ ਫੜਨ ਵਾਲੇ। ਇਹ ਜਿਹੜਾ ਮੀਰ ਸ਼ਿਕਾਰੀ ਸੀ, ਉਹ ਸਿਖਲਾਈ ਦਿੰਦਾ ਹੁੰਦਾ ਇਹਨਾਂ ਦਾ, ਮਾਨੋ ਸਾਰਾ ਇਹਨਾਂ ਦਾ ਚਲਾਉਣ, ਇਹਨਾਂ ਜਾਨਵਰਾਂ ਨੂੰ, ਸ਼ਿਕਾਰੀ ਜਾਨਵਰਾਂ ਨੂੰ ਸਾਂਭਣ ਵਾਲਾ, ਇਹਨਾਂ ਨੂੰ ਛੱਡਣ ਵਾਲਾ, ਇਹਨਾਂ ਨੂੰ ਰੋਕਣ ਵਾਲਾ ਹੁੰਦਾ, ਉਹਨੂੰ ਮੀਰ ਸ਼ਿਕਾਰੀ ਕਹਿੰਦੇ ਹੁੰਦੇ ਪੁਰਾਣੇ ਸਮੇਂ 'ਚ। ਇਹ ਸਾਰੇ ਉਹ ਨਾਲ ਲਈ ਜਾ ਰਿਹਾ ਹੈ।
ਉਡਤ ਧੂਰ ਛਾਦਿਓ ਅਸਮਾਨ।
ਇਧਰੋਂ ਧੂੜ ਉੱਡ ਰਹੀ ਹੈ, ਕਿਉਂ ਘੋੜਿਆਂ ਤੇ ਗੁਰਸਿੱਖ ਸੂਰਮੇ ਸਤਿਗੁਰਾਂ ਦੇ ਨਾਲ ਸਵਾਰ ਨੇ, ਬਹੁਤ ਪੈਦਲ ਫੌਜਾਂ ਵੀ ਨੇ, ਇਸ ਕਰਕੇ ਬੜੀ ਧੂੜ ਉੱਡ ਰਹੀ ਹੈ।
ਆਨ ਪਹੁੰਚੇ ਕਿਰਪਾ ਨਿਧਾਨ।
ਕਿਰਪਾ ਦੇ ਖਜ਼ਾਨੇ ਵਾਪਸ ਮੁੜੇ, ਅਨੰਦਪੁਰ ਸਾਹਿਬ ਪਹੁੰਚੇ।
ਸੁਨ ਦੁੰਦੁਭ ਤੁਨ ਨਰ ਗਨ ਨਾਰੀ।
ਹੁਣ ਜਿਉਂ-ਜਿਉਂ ਨਗਾਰਾ ਵੱਜਦਾ ਆ ਰਿਹਾ, ਨਗਰ ਦੇ, ਸ਼ਹਿਰ ਦੇ ਲੋਕ ਸਾਰੇ, ਅੱਜ ਪਹਿਲੇ ਦਿਨ ਨਗਾਰਾ ਵੱਜਿਆ ਸੀ, ਪਤਾ ਲੱਗ ਗਿਆ ਕਿ ਸਤਿਗੁਰੂ ਜੀ ਆ ਰਹੇ ਨੇ। ਇਸ ਕਰਕੇ ਜਿੰਨੇ ਵੀ ਇਸਤਰੀ ਪੁਰਸ਼ ਹਨ,
ਹਿਤ ਦੇਖਨ ਕੇ ਨਿਕਸ ਅਗਾਰੀ।
ਘਰਾਂ ਚੋਂ ਨਿਕਲ ਕੇ ਅੱਗੇ ਆਏ ਨੇ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਲਈ।
ਬੀਚ ਦਰੀਚੀ ਕੋ ਥਿਰ ਦੁਆਰੇ।
ਕਈ ਆਪਣੇ ਟਾਕੀਆਂ ਦੇ ਵਿੱਚ ਦੀ ਦੇਖ ਰਹੇ ਨੇ, ਜਦੋਂ ਮਹਾਰਾਜ ਬਾਜ਼ਾਰ ਗਲੀਆਂ 'ਚ ਦੀ ਲੰਘੇ, ਕਈ ਦਰਵਾਜ਼ਿਆਂ 'ਚ ਖੜ੍ਹੇ ਦਰਸ਼ਨ ਕਰ ਰਹੇ ਨੇ।
ਉਦਤ ਮੁਦਤ ਜਨ ਬਦਤ ਨਿਹਾਰੇ।
ਜਿਹੜੇ ਗਲੀਆਂ 'ਚ ਖੁੱਲ੍ਹੇ ਖੜ੍ਹੇ ਨੇ, ਉੱਥੇ ਜ਼ਿਆਦਾ ਇਕੱਠ ਹੈ, ਭੀੜ ਹੈ, ਅੱਡੀਆਂ ਚੱਕ ਚੱਕ ਕੇ ਤਾਹਾਂ ਉੱਚੇ ਅੱਗੇ ਅੱਗੇ ਹੋ ਹੋ ਕੇ ਮਹਾਰਾਜ ਦੇ ਦੀਦਾਰ ਕਰਦੇ ਨੇ।
ਸੰਧਿਆ ਸਮੈ ਪ੍ਰਵੇਸ਼ੇ ਆਏ।
ਸੰਧਿਆ ਦਾ ਸਮਾਂ ਹੋ ਚੁੱਕਿਆ ਸੀ ਜਦੋਂ ਮਹਾਰਾਜ ਆ ਕੇ ਪ੍ਰਵੇਸ਼ ਕੀਤਾ ਅਨੰਦਪੁਰ ਸਾਹਿਬ।
ਉਤਰੇ ਸਤਿਗੁਰ ਹਰਖ ਉਪਾਏ।
ਸਤਿਗੁਰੂ ਮਹਾਰਾਜ ਬੜੇ ਹੀ ਅੱਜ ਜਾਹੋ ਜਲਾਲ ਖੁਸ਼ੀਆਂ ਦੇ ਵਿੱਚ ਹਨ ਤੇ ਗੁਰਸਿੱਖ ਸੰਗਤਾਂ ਸੂਰਮਿਆਂ ਨੂੰ ਵੀ ਖੁਸ਼ੀਆਂ ਵੰਡ ਰਹੇ ਨੇ।
ਖਾਨ ਪਾਨ ਕਰ ਸੁਖ ਸੋ ਸੋਏ।
ਹੁਣ ਸ਼ਾਮਾਂ ਦੇ ਰਹਿਰਾਸ ਦੇ ਪਾਠ ਹੋਏ, ਸਮਾਪਤੀ ਹੋਈ, ਉਪਰੰਤ ਲੰਗਰ ਵਰਤੇ, ਭੋਜਨ ਪਾਣੀ ਲੰਗਰ ਛਕੇ, ਫਿਰ ਵਿਸਰਾਮ ਕੀਤਾ।
ਨਿਜ ਨਿਜ ਸਦਨ ਥਿਰੇ ਸਭ ਕੋਏ।
ਸਾਰੇ ਆਪੋ ਆਪਣੇ ਟਿਕਾਣਿਆਂ 'ਚ ਜਾ ਕੇ ਰਾਤ ਨੂੰ ਵਿਸਰਾਮ ਕੀਤਾ।
ਜਾਮ ਜਾਮਨੀ ਜਬੋ ਨਿਹਾਰੇ।
ਗੁਰੂ ਘਰ ਦੀ ਮਰਜ਼ਾਦਾ ਅਨੁਸਾਰ ਅੰਮ੍ਰਿਤ ਵੇਲੇ ਸਵਾ ਪਹਿਰ ਰਾਤ ਰਹਿੰਦਿਆਂ ਸਾਰੇ ਜਾਗੇ।
ਨੌਬਤ ਬਜਨ ਲਗੀ ਗੁਰਦੁਆਰੇ।
ਗੁਰੂ ਘਰ ਦੇ ਵਿੱਚ ਛੋਟੀਆਂ ਨੌਬਤਾਂ ਅੰਮ੍ਰਿਤ ਵੇਲੇ ਦੇ ਨਗਾਰੇ ਵੱਜੇ ਵੀ ਉੱਠੋ ਭਾਈ ਜਾਗੋ। ਸ਼ੰਖ ਵੱਜਣੇ, ਘੜਤਾਲਾਂ ਵੱਜਣੀਆਂ, ਨਗਾਰੇ ਵੱਜਣੇ। ਜਿਵੇਂ ਹੁਣ ਆਪਣੇ ਸਪੀਕਰ ਲੱਗੇ ਹੁੰਦੇ ਨੇ ਪਿੰਡਾਂ ਦੇ ਵਿੱਚ, ਅੰਮ੍ਰਿਤ ਵੇਲੇ ਗਿਆਨੀ ਸਿੰਘ ਬੋਲਦਾ, ਭਾਈ ਉੱਠੋ, ਇਸ਼ਨਾਨ ਕਰੋ, ਇੰਨਾ ਵੱਜ ਗਏ। ਪੁਰਾਣੇ ਸਮੇਂ 'ਚ ਇਸ ਤਰ੍ਹਾਂ ਨਗਾਰੇ ਵੱਜਦੇ ਹੁੰਦੇ। ਨਗਾਰਾ ਵੱਜਣਾ ਜਾਂ ਸ਼ੰਖ ਵੱਜਣਾ, ਪਤਾ ਲੱਗ ਜਾਣਾ ਵੀ ਹੁਣ 2 ਵੱਜ ਗਏ ਬਈ, 2:15 ਹੋ ਗਏ, ਉੱਠ ਖੜੋ, ਇਸ਼ਨਾਨ ਪਾਨ ਕਰੋ। ਇਉਂ ਹੁਣ ਸਵਾ ਪਹਿਰ ਰਾਤ ਰਹਿੰਦਿਆਂ ਸਾਰੇ ਜਾਗੇ ਹਨ।
ਸੁਨਤ ਰਬਾਬੀ ਚਲ ਕਰ ਆਏ।
ਜਿਹੜੇ ਰਬਾਬੀ ਸੀ ਕੀਰਤਨੀਆ ਗੁਰਸਿੱਖ, ਉਹ ਚੱਲ ਕੇ ਆ ਗਏ। ਪਹਿਲਾਂ ਇਹ ਗੁਰੂ ਘਰ ਦੇ ਵਿੱਚ ਅੱਗੇ ਇਤਿਹਾਸ 'ਚ ਆ ਜਾਣਾ, ਸੁਖਮਨੀ ਸਾਹਿਬ ਦਾ ਅੰਮ੍ਰਿਤ ਵੇਲੇ ਗੁਰਸਿੱਖ ਇੱਕ ਪਾਠ ਆਰੰਭ ਕਰ ਦਿੰਦਾ। ਜਦੋਂ ਬਾਣੀ ਪੜ੍ਹੀ ਜਾਂਦੀ ਹੁੰਦੀ, ਫਿਰ ਇੰਨੇ ਨੂੰ ਰਬਾਬੀ ਸਿੰਘ ਤਿਆਰ ਹੋ ਕੇ ਆ ਜਾਂਦੇ, ਫਿਰ ਕੀਰਤਨ ਆਰੰਭ ਹੁੰਦਾ।
ਆਸਾ ਵਾਰ ਰਾਗ ਜੁਤ ਗਾਏ।
ਰਾਗ ਦੇ ਵਿੱਚ ਆਸਾ ਰਾਗ, ਰਾਗਾਂ ਦੇ ਵਿੱਚ ਜਿਹੜੇ ਅੰਮ੍ਰਿਤ ਵੇਲੇ ਦੇ ਹੁੰਦੇ, ਉਹਨਾਂ 'ਚ ਰਬਾਬੀ ਸਿੰਘ ਆਸਾ ਦੀ ਵਾਰ ਦਾ ਕੀਰਤਨ ਕਰਦੇ, ਮਰਜ਼ਾਦਾ ਸੀ, ਅੱਜ ਵੀ ਹੈ।
ਸਿੱਖ ਸੰਗਤ ਜੈ ਕੈ ਗਨ ਜਾਗੇ।
ਜਿੱਥੇ ਕਿਤੇ ਵੀ ਸਾਰੀਆਂ ਸਿੱਖ ਸੰਗਤਾਂ ਵੀ ਉੱਠ ਖੜਦੀਆਂ ਅੰਮ੍ਰਿਤ ਵੇਲੇ ਹੀ।
ਗੁਰਬਾਣੀ ਕੋ ਪੜਬੇ ਲਾਗੇ।
ਸਾਰੇ ਅੰਮ੍ਰਿਤ ਵੇਲੇ ਉੱਠ ਕੇ ਫਿਰ ਆਪੋ ਆਪਣੇ ਨਿਤਨੇਮ ਕਰਨ ਲੱਗ ਜਾਂਦੇ, ਗੁਰਬਾਣੀ ਪੜ੍ਹਨ ਲੱਗ ਜਾਂਦੇ। ਜਿਨ੍ਹਾਂ ਦੇ ਮਨ ਚਾਅ ਹੁੰਦਾ ਜੀ, ਜਿਹੜੇ ਅਨਪੜ੍ਹ ਹੁੰਦੇ ਉਹ ਸੁਣਦੇ ਸਾਰੇ ਬੈਠ ਕੇ। ਇਉਂ ਥਾਂ ਥਾਈਂ ਬੈਠ ਕੇ ਗੁਰਸਿੱਖ ਆਪੋ ਆਪਣੇ ਘਰਾਂ 'ਚ, ਆਪੋ ਆਪਣੇ ਤੰਬੂਆਂ 'ਚ, ਫਿਰ ਸਾਰੇ ਸੰਗਤ ਉੱਥੇ ਆ ਜਾਂਦੀ ਜਿੱਥੇ ਕੀਰਤਨ ਹੋ ਰਿਹਾ ਹੁੰਦਾ, ਮਹਾਰਾਜ ਦਾ ਦੀਵਾਨ ਸਜਦਾ। ਜਦੋਂ ਆਪਾਂ ਅਨੰਦਪੁਰ ਸਾਹਿਬ ਜਾਂਦੇ ਹਾਂ ਕੇਸਗੜ੍ਹ, ਤਾਂ ਫਿਰ ਮਹਾਰਾਜ ਨੇ ਕਲਗੀਧਰ ਪਾਤਸ਼ਾਹ ਨੇ ਉਦੋਂ ਤਿਆਰ ਕੀਤਾ ਨਾ, ਜਦੋਂ ਅੰਮ੍ਰਿਤ ਦਾ ਪਾਟਾ ਤਿਆਰ ਕੀਤਾ। ਉਦੋਂ ਪਹਿਲਾਂ ਜਦੋਂ ਆਪਾਂ ਅੰਦਰ ਗੁਰੂ ਕੇ ਮਹਿਲ ਹਨ, ਮਹਿਲਾਂ ਦੇ ਕੋਲ ਬਾਹਰ ਥੜਾ ਸਾਹਿਬ ਆ, ਉੱਥੇ ਕੀਰਤਨ ਹੋਇਆ ਕਰਦਾ ਸੀ। ਅੱਜ ਵੀ ਆਪਾਂ ਜਾਵਾਂਗੇ, ਦਰਸ਼ਨ ਕਰਾਂਗੇ। ਇੱਕ ਪਾਸੇ ਉਹ ਖੂਹ ਹੈ ਜਿਸ 'ਚੋਂ ਮਿੱਟੀ ਦਾ ਤੇਲ ਕੱਢਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੁੰਦਰ ਸਥਾਨ ਮੰਜੀ ਸਾਹਿਬ ਹੈ, ਉੱਥੇ ਦੀਵਾਨ ਸਜਦਾ ਹੁੰਦਾ ਸੀ। ਇਉਂ ਅੰਮ੍ਰਿਤ ਵੇਲੇ ਦੀਵਾਨ ਸਜਦਾ ਹੈ।
ਜਿਤ ਕਿਤ ਭੋਜਨ ਹੋਤ ਜੈਕਾਰ।
ਹੁਣ ਜਿੱਥੇ ਕਿਤੇ ਸਾਰੇ ਅੰਮ੍ਰਿਤ ਵੇਲੇ ਜੈ ਜੈਕਾਰ ਹੋ ਰਹੀ ਹੈ।
ਮਨੋ ਬਿਸ਼ਨ ਗਨ ਸੁਰਨ ਮਝਾਰ।
ਇਉਂ ਮਾਨੋ ਜਿਵੇਂ ਵੀ ਸਾਰੇ ਦੇਵਤਿਆਂ ਦੇ ਵਿੱਚ ਵਿਸ਼ਨੂੰ ਭਗਵਾਨ ਬੈਠਾ ਹੋਵੇ।
ਸੋਚ ਇਸ਼ਨਾਨ ਠਾਨ ਗੋਸਾਈ।
ਇਉਂ ਸਤਿਗੁਰੂ ਮਹਾਰਾਜ ਜੀ ਵੀ ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕਰਕੇ
ਆਸਨ ਥਿਰੇ ਸਮਾਧ ਲਗਾਈ।
ਅੰਮ੍ਰਿਤ ਵੇਲੇ ਉੱਠ ਕੇ ਸਵਾ ਪਹਿਰ ਰਾਤ ਰਹਿੰਦਿਆਂ ਇਸ਼ਨਾਨ ਕਰਕੇ ਮਹਾਰਾਜ ਚੌਂਕੜਾ ਲਾ ਕੇ ਆਪਣੇ ਅੰਤਰ ਧਿਆਨ ਹੋ ਕੇ ਬੈਠਦੇ।
5:30 ਘੜੀਆਂ ਮਹਾਰਾਜ ਬੈਠਿਆ ਕਰਦੇ। ਇਹ ਮਰਜ਼ਾਦਾ ਗੁਰੂ ਨਾਨਕ ਮਹਾਰਾਜ ਜੀਆਂ ਤੋਂ ਚਲੀ ਆ ਰਹੀ ਸੀ। ਸਾਰੇ ਸਤਿਗੁਰਾਂ ਨੇ ਇਸੇ ਤਰ੍ਹਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਅੰਤਰ ਧਿਆਨ 'ਚ ਬੈਠਣਾ। 5:30 ਘੜੀਆਂ ਤੋਂ ਬਾਅਦ ਫਿਰ ਮਹਾਰਾਜ ਦੀਵਾਨ ਚ ਆਉਂਦੇ।
ਅਰੁਨੋਦੈ ਲਖ ਕਰ ਪੁਨ ਸਾਰੇ।
ਅਰੁਣੋਦੈ, ਇਉਂ ਮਾਨੋ ਜਦੋਂ ਪਹੁ ਫੁਟਾਲਾ, ਇਉਂ ਝਬਾਖਲਾ ਜਿਹਾ ਹੋਣਾ, ਪਤਾ ਲੱਗਣ ਲੱਗ ਜਾਣਾ ਕਿ ਹੁਣ ਸੂਰਜ ਚੜ੍ਹਨ ਦੇ ਨੇੜੇ ਹੈ। ਫਿਰ ਉਸ ਸਮੇਂ ਸਤਿਗੁਰੂ ਮਹਾਰਾਜ ਸਮਾਧ ਚੋਂ ਉੱਠ ਕੇ, ਅੰਤਰ ਧਿਆਨਤਾ ਚੋਂ ਉੱਠ ਕੇ ਫਿਰ ਮਹਾਰਾਜ ਦੀਵਾਨ ਚ ਆਉਂਦੇ।
ਭਾਟ ਪੋਰ ਕੇ ਥਿਰੇ ਅਗਾਰੇ।
ਮਹਾਰਾਜ ਦੇ ਦਰਵਾਜ਼ੇ ਅੱਗੇ ਇੰਨੇ ਨੂੰ ਜਿਹੜੇ ਭਾਟ ਗਾਉਣ ਵਾਲੇ, ਜਸ ਕੀਰਤ ਕਰਨ ਵਾਲੇ, ਜਿਵੇਂ ਭੱਟਾਂ ਦੇ ਸਵਈਏ, ਉਹ ਭੱਟ ਸਨ। ਪੁਰਾਣੇ ਸਮਿਆਂ 'ਚ ਸਾਰੰਗੀ ਢੱਡ ਲੈ ਕੇ ਗਾਇਆ ਕਰਦੇ, ਮਹਾਰਾਜ ਦਾ ਜਸ ਕਰਦੇ, ਡਫਲੀ ਨਾਲ ਜਸ ਕਰਦੇ, ਇਉਂ ਗਾਉਣ ਵਾਲੇ।
ਗੁਰ ਕੋ ਸੁਜਸ ਕਬਿਤ ਬਨਾਏ।
ਸਤਿਗੁਰੂ ਮਹਾਰਾਜ ਦਾ ਜਸ ਗਾਉਂਦੇ ਨੇ ਕਵਿਤ ਬਣਾ ਬਣਾ ਕੇ।
ਉੱਚੇ ਅਧਿਕ ਉਚਾਰ ਸੁਨਾਏ।
ਬੜੇ ਉੱਚੀ ਉੱਚੀ ਉਚਾਰ ਕੇ ਸੁਣਾਉਂਦੇ ਨੇ ਕਿ ਸਤਿਗੁਰਾਂ ਦੇ ਕੰਨਾਂ 'ਚ ਆਵਾਜ਼ ਚਲੀ ਜਾਵੇ ਸਾਡੀ।
ਖਰੋ ਨਕੀਬ ਪੁਕਾਰ ਆਵਾਜੇ।
ਹੁਣ ਅੰਮ੍ਰਿਤ ਵੇਲੇ ਨਕੀਬ ਭਾਵ ਕਿ ਚੋਬਦਾਰ ਵੀ ਆ ਕੇ ਖੜ੍ਹੇ ਹੋ ਜਾਂਦੇ। ਸਤਿਗੁਰਾਂ ਨੇ ਜਾਣਾ ਹੁੰਦਾ ਸੀ ਦੀਵਾਨ ਵਿੱਚ।
ਮਹਾਰਾਜ ਰਾਜਨ ਪਤ ਰਾਜੇ।
ਮਹਾਰਾਜ ਰਾਜਿਆਂ ਦੇ ਵੀ ਰਾਜੇ, ਵੱਡੇ ਰਾਜੇ, ਉਹਨਾਂ ਦੇ ਵੀ ਪਤੀ ਪਰਮੇਸ਼ਰ।
ਪੂਰਨ ਗੁਰ ਸਾਹਿਬ ਅਵਤਾਰੀ।
ਆਪ ਪੂਰਨ ਗੁਰੂ ਹੋ, ਅਵਤਾਰ ਹੋ, ਸਾਹਿਬ ਮਾਲਕ ਹੋ, ਸਾਰੇ ਰਾਜਿਆਂ ਦੇ ਰਾਜੇ ਹੋ।
ਜਿਨ ਕੋ ਨਿਵੈ ਤ੍ਰਿਲੋਕੀ ਸਾਰੀ।
ਜਿਨ੍ਹਾਂ ਦੇ ਅੱਗੇ ਤਾਂ ਸਾਰੀ ਤਰਲੋਕੀ ਨਿਵਦੀ ਹੈ।
ਘਰਿਆਵਲ ਬਾਜ ਠਨਕਾਰਾ।
ਇਸ ਤਰ੍ਹਾਂ ਘੜਿਆਲਾਂ ਵੱਜਦੀਆਂ, ਸ਼ੰਖ ਵੱਜਦੇ, ਨਗਾਰੇ ਵੱਜਦੇ, ਬੜੀ ਧੁਨਕਾਰ ਪੈਦਾ ਹੁੰਦੀ।
ਗਰਜ ਉਠਿਓ ਰਣਜੀਤ ਨਗਾਰਾ।
ਰਣਜੀਤ ਨਗਾਰਾ ਵੱਜਣਾ ਸ਼ੁਰੂ ਹੋ ਜਾਂਦਾ, ਪੂਰੀ ਗਰਜ ਪੈਂਦੀ ਹੈ।
ਇੰਬੋ ਥਾਨ ਕੋਲਾਹਲ ਹੋਵਾ।
ਇਹ ਬਹੁਤ ਥਾਂ ਥਾਈਂ ਮਹਾਰਾਜ ਦਾ ਜਦੋਂ ਦੀਵਾਨ ਚ ਆਉਣ ਦਾ ਸਮਾਂ ਹੁੰਦਾ, ਬਸ ਫਿਰ ਰੌਣਕਾਂ ਹੀ ਲੱਗ ਜਾਂਦੀਆਂ ਚਾਰ ਚੁਫੇਰੇ।
ਸੂਰਜ ਉਦੈ ਭਇਓ ਸਭ ਜੋਵਾ।
ਦੀਵਾਨ ਚ ਆ ਕੇ ਬੈਠਦੇ, ਸੂਰਜ ਟਿੱਕੀ ਚੜ੍ਹਦੀ ਨਾਲ ਆਸਾ ਜੀ ਦੀ ਵਾਰ ਦੀ ਸਮਾਪਤੀ ਹੁੰਦੀ। ਸਾਰੀਆਂ ਸੰਗਤਾਂ ਮਹਾਰਾਜ ਦੇ ਦੀਦਾਰ ਕਰਦੀਆਂ।
ਸਤਿਗੁਰ ਬਸਤਰ ਸ਼ਸਤਰ ਤਨ ਧਾਰੇ।
ਉਸ ਤੋਂ ਉਪਰੰਤ ਫਿਰ ਮਹਾਰਾਜ ਆਪਣੇ ਬਸਤਰ ਸ਼ਸਤਰ ਧਾਰਨ ਕਰ ਲੈਂਦੇ ਸਾਰੇ।
ਸਾਵਧਾਨ ਬਨ ਨਿਕਸੇ ਦੁਆਰੇ।
ਸਾਵਧਾਨ ਹੋ ਕੇ ਫਿਰ ਮਹਾਰਾਜ ਆਪਣੇ ਦਰਵਾਜ਼ੇ ਚੋਂ ਬਾਹਰ ਆਉਂਦੇ।
ਸਭਾ ਸਦਨ ਮੈਂ ਪਹੁੰਚੇ ਜਾਏ।
ਫਿਰ ਸਾਰੀਆਂ ਸੰਗਤਾਂ ਜਿੱਥੇ ਦੀਵਾਨ ਸਜਦਾ, ਫਿਰ ਉੱਥੇ ਜਾ ਕੇ ਮਹਾਰਾਜ ਸੰਗਤਾਂ 'ਚ ਸੁਸ਼ੋਭਿਤ ਹੋ ਜਾਂਦੇ।
ਝੂਲਤ ਕਲਗੀ ਆਨੰਦ ਵਧਾਏ।
ਹੁਣ ਸ਼ੀਸ਼ ਦੇ ਉੱਤੇ ਸੁੰਦਰ ਕਲਗੀ ਝੂਲਦੀ ਹੈ, ਜਿਹੜੀ ਸਾਰੇ ਗੁਰਸਿੱਖਾਂ ਦੇ ਮਨਾਂ 'ਚ ਆਨੰਦ ਪੈਦਾ ਕਰਦੀ ਹੈ।
ਫਰਸ਼ ਮਖਮਲੀ ਪਰ ਸਿੰਘਾਸਨ।
ਬਹੁਤ ਜ਼ਿਆਦਾ ਸੁੰਦਰ ਮਖਮਲੀ ਫਰਸ਼ ਵਿਛਾ ਕਰਕੇ ਉੱਤੇ ਸਤਿਗੁਰਾਂ ਦਾ ਸੁੰਦਰ ਸਿੰਘਾਸਨ ਤਖਤ ਸਜਾਇਆ ਜਾਂਦਾ।
ਬੈਠੇ ਗੁਰੂ ਸ਼ੋਭਤ ਸ਼ੁਭ ਆਸਨ।
ਕਲਗੀਧਰ ਮਹਾਰਾਜ ਜੀ ਸੁੰਦਰ ਗੁਰਤਾ ਗੱਦੀ ਤਖਤ ਤੇ ਬੈਠੇ, ਬਾਹਲੇ ਜ਼ਿਆਦੇ ਸੁੰਦਰ ਸ਼ੋਭਦੇ ਹਨ, ਵੀਰ ਆਸਣ ਬੈਠਿਆ ਕਰਦੇ ਸੀ।
ਪਾਂਚੋ ਭਰਾਤਾ ਬੀਰ ਬਿਲੰਦ।
ਮਹਾਰਾਜ ਦੀ ਹਜ਼ੂਰੀ ਦੇ ਵਿੱਚ ਪੰਜੇ ਭਰਾ ਜਿਹੜੇ ਮਹਾਨ ਵੀਰ ਸੂਰਮੇ, ਸਤਿਗੁਰੂ ਮਹਾਰਾਜ ਜੀ ਦੀ ਭੂਆ ਬੀਬੀ ਵੀਰੋ ਦੇ ਪੁੱਤਰ ਭਾਈ ਸੰਗੋ ਸ਼ਾਹ, ਭਾਈ ਗੁਲਾਬ ਰਾਏ, ਭਾਈ ਗੰਗੂ ਸ਼ਾਹ, ਇਸ ਤਰ੍ਹਾਂ ਭਾਈ ਮਾਣਕ ਚੰਦ, ਇਹ ਸਾਰੇ ਪੰਜੇ ਭਰਾ ਆ ਕੇ ਬੈਠ ਜਾਂਦੇ।
ਬ੍ਰਿੰਦ ਮਸੰਦ ਬੰਦ ਕਰ ਬੰਦ।
ਬਹੁਤ ਜ਼ਿਆਦਾ ਮਸੰਦ ਵੀ ਆ ਕੇ ਮੱਥਾ ਟੇਕ ਕੇ ਮਹਾਰਾਜ ਦੇ ਚਰਨਾਂ 'ਚ ਬੈਠਦੇ।
ਮਾਤਲ ਪੁਨ ਕਿਰਪਾਲ ਕਰ ਬੰਦਨ।
ਸਤਿਗੁਰਾਂ ਦੇ ਮਾਮਾ ਜੀ ਕਿਰਪਾਲ ਚੰਦ ਜੀ ਵੀ ਆ ਕੇ ਮਹਾਰਾਜ ਨੂੰ ਬੰਦਨਾ ਕਰਦੇ ਨੇ।
ਸੂਰਜ ਮਲ ਕੇ ਨੰਦਨ ਨੰਦਨ।
ਬਾਬਾ ਸੂਰਜ ਮੱਲ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਵੱਡੇ ਭਰਾ ਸੀ। ਇਹਨਾਂ ਦਾ ਪੁੱਤਰ ਸੀ ਦੀਪ ਚੰਦ। ਦੀਪ ਚੰਦ ਦੇ ਅੱਗੇ ਦੋ ਪੁੱਤਰ ਸਨ। ਇਉਂ ਮਾਨੋ ਬਾਬਾ ਸੂਰਜ ਮੱਲ ਜੀਆਂ ਦੇ ਪੋਤਰੇ, ਸਤਿਗੁਰਾਂ ਦੇ ਭਰਾ ਲੱਗਦੇ ਸੀ, ਗੁਲਾਬ ਰਾਏ ਤੇ ਸਿਆਮ ਰਾਏ, ਇਹ ਵੀ ਮਹਾਰਾਜ ਦੇ ਦਰਬਾਰ ਚ ਆਉਂਦੇ।
ਇਤਿਆਦਿ ਸਭ ਸਭਾ ਪਰਵਾਰਤ।
ਇਉਂ ਚਾਰ ਚੁਫੇਰੇ ਕਲਗੀਧਰ ਮਹਾਰਾਜ ਦੇ ਹਜ਼ੂਰ ਦੀਵਾਨ ਦੇ ਵਿੱਚ ਸਭਾ ਲੱਗ ਜਾਂਦੀ ਹੈ, ਦੀਵਾਨ ਸਜ ਜਾਂਦਾ ਹੈ।
ਮਨੋ ਚੰਦ ਉਡਗੰਤ ਧਾਰਤ।
ਇਉਂ ਮਾਨੋ ਜਿਵੇਂ ਚਾਰ ਚੁਫੇਰੇ ਤਾਰੇ ਤਾਰੇ ਨੇ, ਚੰਦਰਮਾ ਫਿਰ ਵਿੱਚ ਸੋਭਾ ਪਾਉਂਦਾ ਹੈ। ਇਉਂ ਕਲਗੀਧਰ ਮਹਾਰਾਜ ਤਾਰਿਆਂ ਰੂਪ ਗੁਰਸਿੱਖਾਂ ਦੇ ਵਿੱਚ ਚੰਦਰਮਾ ਸਰੂਪ ਹੋ ਕਰਕੇ ਅਤਿਅੰਤ ਹੀ ਸੋਭਦੇ ਨੇ।
ਚਮਕਤ ਚਾਮਰ ਚਾਰ ਟੁਰੰਤ।
ਕਲਗੀਧਰ ਮਹਾਰਾਜ ਦੇ ਪਾਵਨ ਸੀਸ ਦੇ ਉੱਤੇ ਬਹੁਤ ਸੁੰਦਰ ਚੌਰ ਝੂਲਦਾ ਹੈ।
ਜਨ ਰਵ ਕਿਰਨ ਨਿਕਰ ਨਿਅੰਤ।
ਇੰਨਾ ਸੋਹਣਾ ਲੱਗਦਾ ਹੈ ਚੌਰ ਸਾਹਿਬ ਝੂਲਦਾ, ਜਿਵੇਂ ਸੂਰਜ ਦੀਆਂ ਕਿਰਨਾਂ ਹੀ ਘੁੰਮ ਰਹੀਆਂ ਹੋਣ ਚਾਰ ਚੁਫੇਰੇ।
ਕੰਚਨ ਰਜਤ ਛਰੀ ਕਰ ਧਰੇ।
ਮਹਾਰਾਜ ਦੇ ਹਜ਼ੂਰ ਸਾਹਮਣੇ ਫਿਰ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਸੋਨੇ ਦੇ ਡੰਡੇ ਮੜ੍ਹੇ ਹੋਏ ਖੜ੍ਹੇ ਹਨ, ਛੜੀਆਂ, ਨੇਜੇ ਫੜੇ ਹੋਏ ਨੇ, ਚੋਬਾਂ, ਉਹ ਖੜ੍ਹੇ ਨੇ ਗੁਰਸਿੱਖ।
ਇਕ ਦਿਸ ਗੁਰ ਟਿਕ ਦੇਖੈ ਖਰੇ।
ਸਤਿਗੁਰੂ ਮਹਾਰਾਜ ਦੇ ਵੱਲ ਦਰਸ਼ਨ ਕਰ ਰਹੇ ਨੇ ਖੜ੍ਹੇ।
ਦਰਸ਼ਨ ਕਾਂਕੀ ਦਿਨ ਪ੍ਰਤਿ ਆਵੈ।
ਇਉਂ ਜਿਨ੍ਹਾਂ ਦੇ ਮਨ ਦੇ ਵਿੱਚ ਦਰਸ਼ਨਾਂ ਦੀ ਇੱਛਾ ਹੈ, ਕਾਂਖਾ ਲੈ ਕੇ ਗੁਰਸਿੱਖ ਮਹਾਰਾਜ ਦੇ ਦਰਸ਼ਨਾਂ ਲਈ ਬਹੁਤ ਸੰਗਤ ਆਉਂਦੀ ਹੈ।
ਲਗੈ ਸਭਾ ਤਬ ਦੇਖਨ ਪਾਵੈ।
ਦੀਵਾਨ ਸਜਦਾ ਹੈ, ਸਾਰੀਆਂ ਸੰਗਤਾਂ ਦਰਸ਼ਨ ਕਰ ਕਰਕੇ ਨਿਹਾਲ ਹੁੰਦੀਆਂ ਹਨ।
ਗੁਰ ਦਰਬਾਰ ਭਇਓ ਜਬ ਭਾਰੀ।
ਜਦੋਂ ਕਲਗੀਧਰ ਮਹਾਰਾਜ ਦਾ ਭਾਰੀ ਦਰਬਾਰ ਸਜ ਜਾਂਦਾ ਹੈ।
ਅਨੇਕ ਅਕੋਰੈ ਅਰਪ ਅਗਾਰੀ।
ਅਨੇਕਾਂ ਸੰਗਤਾਂ ਮਹਾਰਾਜ ਦੇ ਅੱਗੇ ਭੇਟਾਵਾਂ ਚੜ੍ਹਾ ਰਹੀਆਂ ਨੇ।
ਡੇਢ ਜਾਮ ਜੋ ਬੈਠ ਬਿਤਾਇਓ।
ਜਦੋਂ ਡੇਢ ਪਹਿਰ ਮਹਾਰਾਜ ਜੀਆਂ ਨੂੰ ਬੈਠਿਆਂ, ਮੰਨੋ ਵੀ 10-11 ਵੱਜ ਗਏ ਨੇ।
ਦਵਾਰਪਾਲ ਤਉ ਅੰਤਰ ਆਇਓ।
ਇਹਨਾਂ ਨੂੰ ਇੱਕ ਮਹਾਰਾਜ ਦਾ ਦਵਾਰਪਾਲ, ਜਿਹੜਾ ਪਹਿਰੇਦਾਰ ਬਾਹਰ ਦਰਵਾਜ਼ੇ ਤੇ ਖੜ੍ਹਾ ਹੁੰਦਾ, ਉਹ ਅੰਦਰ ਆਇਆ ਹੈ।
ਹਾਥ ਜੋਰ ਕਰ ਅਰਜ ਗੁਜ਼ਾਰੀ।
ਡਿਊਟੀ ਵਾਲੇ ਦਰਬਾਰਪਾਲ ਨੇ ਕਲਗੀਧਰ ਮਹਾਰਾਜ ਦੇ ਚਰਨਾਂ 'ਚ ਪਹੁੰਚ ਕੇ ਹੱਥ ਜੋੜ ਕੇ ਬੇਨਤੀ ਕੀਤੀ।
ਚੋਬਦਾਰ ਇਕ ਪੋਰ ਅਗਾਰੀ।
ਆਖਿਆ, ਸੱਚੇ ਪਾਤਸ਼ਾਹ, ਡਿਊਟੀ ਦੇ ਬਾਹਰ ਦੋ ਚੋਬਦਾਰ ਆਏ ਨੇ।
ਭੀਮ ਚੰਦ ਕੋ ਆਏ ਵਜ਼ੀਰ।
ਉਹ ਭੀਮ ਚੰਦ ਦਾ ਵਜ਼ੀਰ ਆਇਆ ਚੋਬਦਾਰਾਂ ਦੇ ਨਾਲ।
ਮਿਲਿਓ ਚਹੈ ਰਾਵਰ ਕੇ ਤੀਰ।
ਉਹ ਆਪ ਜੀਆਂ ਨੂੰ ਮਿਲਣਾ ਚਾਹੁੰਦਾ ਹੈ, ਆਪ ਜੀ ਦੀ ਹਜ਼ੂਰੀ ਆਉਣਾ ਚਾਹੁੰਦਾ ਹੈ।
ਤੇ ਸੁਧ ਕੋ ਸਾ ਚਲ ਕਰ ਆਇਓ।
ਆਪ ਜੀ ਦੀ ਖਬਰ ਸੁਣ ਕੇ ਆਇਆ ਹੈ।
ਸੁਨ ਕਲਗੀਧਰ ਬਚ ਫਰਮਾਇਓ।
ਕਲਗੀਧਰ ਮਹਾਰਾਜ ਜੀ ਸੁਣ ਕੇ ਕਿ ਵਜ਼ੀਰ ਆਇਆ ਭੀਮ ਚੰਦ ਦਾ, ਪਾਤਸ਼ਾਹ ਇਹ ਗੱਲ ਸੁਣ ਕੇ ਬਚਨ ਕਰਦੇ ਨੇ।
ਅਬ ਤਿਸ ਖਾਨ ਪਾਨ ਸੁਧ ਲੀਜੈ।
ਮਹਾਰਾਜ ਨੇ ਹੁਕਮ ਕਰ ਦਿੱਤਾ, ਗੁਰਸਿੱਖਾਂ ਦੀ ਮਸੰਦਾਂ ਦੀ ਡਿਊਟੀ ਲਾ ਦਿੱਤੀ ਕਿ ਜਾਓ, ਉਹਦੀ ਖਬਰ ਲਓ, ਭਾਵ ਕਿ ਖਾਨ ਪਾਨ, ਭੋਜਨ ਪਾਣੀ, ਉਹਦਾ ਡੇਰਾ ਕਰਾਓ। ਇਉਂ ਮਹਾਰਾਜ ਹੁਕਮ ਕਰਦੇ ਨੇ।
ਸੁਨ ਕਲਗੀਧਰ ਆਛੇ ਥਾਨ ਸਿਵਰ ਕੋ ਦੀਜੈ।
ਵੀ ਰਹਿਣ ਵਾਸਤੇ ਸੋਹਣੀ ਥਾਂ ਤੇ ਉਹਨਾਂ ਦਾ ਡੇਰਾ ਕਰਾ ਦਿਓ।
ਪਿਛਲੇ ਪਹਿਰ ਸਮੀਪ ਬੁਲਾਵੈ।
ਮਹਾਰਾਜ ਨੇ ਵੀ ਹੁਕਮ ਕਰ ਦਿੱਤਾ ਵੀ ਜਦੋਂ ਤੀਸਰੇ ਪਹਿਰ ਦਾ ਦੀਵਾਨ ਸਜਾਵਾਂਗੇ, ਉਦੋਂ ਉਹਨਾਂ ਨੂੰ ਕੋਲ ਸੱਦਾਂਗੇ।
ਇਸ ਕੀ ਮਸਲਤ ਸੁਨੈ ਸੁਨਾਵੈ।
ਉਹਦੀ ਜਿਹੜੀ ਮਸਲਤ ਸਲਾਹ ਹੈ ਉਹ ਸੁਣਾਂਗੇ, ਅਸੀਂ ਆਪਣੀ ਵੀ ਗੱਲ ਸੁਣਾਵਾਂਗੇ। ਇਉਂ ਮਹਾਰਾਜ ਨੇ ਹੁਕਮ ਕਰ ਦਿੱਤਾ ਹੈ।
ਇਮ ਕਰ ਹੁਕਮ ਉਠੇ ਗੋਸਾਈ।
ਇਉਂ ਗੋਸਾਈ ਸੁਆਮੀ ਸਤਿਗੁਰੂ ਗੋਬਿੰਦ ਰਾਏ ਕਲਗੀਧਰ ਪਿਤਾ ਇਹ ਹੁਕਮ ਕਰਕੇ ਕਿ ਉਹਨਾਂ ਨੂੰ ਕਹਿ ਦਿਓ, ਡੇਰਾ ਕਰਾਓ, ਭੋਜਨ ਪਾਣੀ ਗੁਰੂ ਘਰ ਵੱਲੋਂ ਭੇਜੋ ਤੇ ਦੱਸ ਦਿਓ ਕਿ ਤੀਸਰੇ ਪਹਿਰ ਦੀਵਾਨ ਸਜੂਗਾ, ਫੇਰ ਤੁਹਾਨੂੰ ਮਹਾਰਾਜ ਦੀਵਾਨ 'ਚ ਦਰਸ਼ਨ ਦੇਣਗੇ। ਇਉਂ ਕਹਿ ਕੇ ਸਤਿਗੁਰੂ ਜੀ ਉੱਠੇ ਹਨ।
ਸੁੰਦਰ ਸਦਨ ਪ੍ਰਵੇਸ਼ੇ ਜਾਈ।
ਇਉਂ ਉੱਠ ਕੇ ਮਹਾਰਾਜ ਫਿਰ ਸੁੰਦਰ ਸਦਨ ਮਹਿਲਾਂ ਦੇ ਵਿੱਚ ਚਲੇ ਗਏ। ਸੋ ਆਓ, ਸਮੇਂ ਦੀ ਸਮਾਪਤੀ ਹੈ। ਅੱਜ ਆਪਾਂ ਸਾਰੀਆਂ ਸੰਗਤਾਂ ਨੇ ਰੁਮਾਲਾ ਬਦਲਣਾ ਹੈ, ਕਿਉਂਕਿ ਕੱਲ੍ਹ ਨੂੰ ਨਿਰੰਕਾਰ ਸਰੂਪ ਅਕਾਲ ਪੁਰਖ ਜੋਤ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਖੁਸ਼ੀਆਂ ਖਾਲਸਾ ਪੰਥ, ਸਿੱਖ ਪੰਥ ਸਭ ਥਾਈਂ ਮਨਾ ਰਿਹਾ ਹੈ। ਆਪਣੇ ਵੀ ਗੁਰਦੁਆਰਾ ਨਾਨਕਸਰ ਸਾਊਥਹੈਂਪਟਨ ਦੀਆਂ ਸਮੁੱਚੀਆਂ ਸੰਗਤਾਂ ਮਨਾਉਣਗੀਆਂ। ਕੱਲ੍ਹ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਸ਼ਾਮ ਨੂੰ 5:30 ਵਜੇ। ਸਾਰੀਆਂ ਸੰਗਤਾਂ ਨੇ ਹਾਜ਼ਰੀ ਭਰਨੀ। ਇਸ ਕਰਕੇ ਹੁਣ ਦਰਬਾਰ ਦੀ ਸੇਵਾ ਹੋਣੀ ਹੈ, ਰੁਮਾਲੇ ਬਦਲਣੇ ਨੇ। ਸੋ ਆਓ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਮਾਫ ਕਰਨੀਆਂ।
ਇਮ ਕਰ ਹੁਕਮ ਉਠੇ ਗੋਸਾਈ, ਸੁੰਦਰ ਸਦਨ ਪ੍ਰਵੇਸ਼ੇ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ।